ਸ਼ੁਰੂ ਕਰਦੇ ਹਾਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਪਤਾ ਹੈ ਕਿ 1984 ਦੇ ਵਿੱਚ ਜੂਨ ਦੇ ਮਹੀਨੇ ਚ ਭਾਰਤ ਦੀ ਫੌਜ ਨੇ ਸ਼੍ਰੀ ਦਰਬਾਰ ਸਾਹਿਬ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਲਾਵਾ ਹੋਰ 38 ਗੁਰਦੁਆਰਿਆਂ ਦੇ ਉੱਤੇ ਹਮਲਾ ਕੀਤਾ ਗਿਆ ਔਰ ਉਸ ਫੌਜੀ ਹਮਲੇ ਦੇ ਦੌਰਾਨ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੇ ਸਿੰਘ ਸਿੰਘਣੀਆਂ ਉਚੰਗੀਆਂ ਬਜ਼ੁਰਗ ਮਾਤਾਵਾਂ ਸ਼ਹੀਦ ਹੋ ਗਏ ਅਸਿਕੀਆਂ ਇਹ 1 ਜੂਨ ਤੋਂ ਇਹ ਹਮਲਾ ਆਰੰਭ ਹੋਇਆ ਸੀਗਾ ਉਸ ਵੇਲੇ ਸੀਆਰਪੀਐਫ ਅਤੇ ਨੀਮ ਕੋਈ ਦਸਤਿਆਂ ਨੇ ਦਰਬਾਰ ਸਾਹਿਬ ਦੇ ਉੱਤੇ ਅਤੇ ਬਾਬਾ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਹਮਲਾ ਕੀਤਾ ਸੀਗਾ ਉਸ ਹਮਲੇ ਨੂੰ ਅੱਜ 40 ਸਾਲ ਹੋ ਗਏ ਨੇ ਔਰ ਉਸ ਵੇਲੇ ਜਿਸ ਨੇ ਹਮਲਾ ਕੀਤਾ ਗਿਆ ਸੀਗਾ ਦਰਬਾਰ ਸਾਹਿਬ ਦੇ ਉੱਤੇ ਤੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਤੇ ਮੋਰਚੇ ਬੰਦੀ ਜਿਹੜੀ ਸੀਗੀ ਥਾਂ ਥਾਂ ਦੇ ਉੱਤੇ ਕੀਤੀ ਗਈ ਸੀਗੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਅਤੇ ਦਰਬਾਰ ਸਾਹਿਬ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਉਸ ਵੇਲੇ ਜਥੇਦਾਰ ਸੁਖਦੇਵ ਸਿੰਘ ਬੱਬਰ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਮੁਖੀ ਦੀ ਵਿਉਂਤਬੰਦੀ ਦੇ ਅਨੁਸਾਰ ਗੁਰਦੁਆਰਾ ਬਾਬਾ ਅਟਲ ਰਾਜ ਸਾਹਿਬ ਵਿਖੇ ਮੋਰਚਾ ਬੰਦੀ ਕੀਤੀ ਹੋਈ ਸੀਗੀ। ਔਰ ਉਸ ਮੋਰਚਾ ਬੰਦੀ ਦਾ ਜਿਸ ਵਲੇ ਜਵਾਬ ਦਿੱਤਾ ਗਿਆ ਤਾਂ ਬਬਰ ਖਾਲਸਾ ਇੰਟਰਨੈਸ਼ਨਲ ਦੇ ਭਾਈ ਮਹੰਗਾ ਸਿੰਘ ਬਬਰ ਗੁਰਦੁਆਰਾ ਬਾਬਾ ਅਟਲ ਰਾਜ ਸਾਹਿਬ ਦੀ ਉੱਪਰਲੀ ਮੰਜ਼ਿਲ ਤੋਂ ਸ਼ਹੀਦ ਹੋ ਗਏ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਵੱਲੋਂ ਅਤੇ ਹੋਰ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਥਾਂ-ਥਾਂ ਤੇ ਉਤੇ ਮੋਰਚਾ ਬੰਦੀ ਕੀਤੀ ਗਈ ਸੀਗੀ ਹਰ ਜਥੇਬੰਦੀ ਨੇ ਆਪਣੇ ਆਪਣੇ ਵੱਲੋਂ ਸਰਕਾਰ ਵੱਲੋਂ ਕੀਤੀ ਗਈ ਗੋਲੀਬਾਰੀ ਦਾ ਮੂੰਹ ਤੋੜਵਾ ਜਵਾਬ ਦਿੱਤਾ ਪਾਇ ਮਹੰਗਾ ਸਿੰਘ ਜੀ ਬੱਬਰ 1 ਜੂਨ 1984 ਨੂੰ ਸ਼ਹੀਦ ਹੋਏ ਹੋਰ ਉਹਨਾਂ ਦੀ ਸ਼ਹਾਦਤ ਅਤੇ ਸਮੂਹ ਸ਼ਹੀਦ ਸਿੰਘਾਂ ਦੀ ਸ਼ਹਾਦਤ ਜਿਨ੍ਹਾਂ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਪਾਈ ਅਮਰੀਕ ਸਿੰਘ ਜੀ ਜਨਰਲ ਸ਼ਬੇਗ ਸਿੰਘ ਜੀ ਅਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਸੀਗੇ ਉਹਨਾਂ ਸਾਰੇ ਸਿੰਘਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਪਹਿਲੀ ਜੂਨ 1984 ਤੋਂ ਅੱਜ 40 ਸਾਲ ਹੋ ਚੱਲੇ ਨੇ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਠਾਂ ਜਿਹੜੀਆਂ ਨੇ ਇਸ ਘੱਲੂਕਾਰੇ ਨੂੰ ਬੜੇ ਸਤਕਾਰ ਅਦਬ ਦੇ ਨਾਲ ਮਨਾਉਂਦੀਆਂ ਨੇ ਕਿਉਂਕਿ ਇਹ ਜੋ ਜ਼ਖਮ ਸਰਕਾਰ ਨੇ ਸਾਨੂੰ ਦਿੱਤੇ ਨੇ ਇਹ ਜ਼ਖਮ ਕਦੀ ਵੀ ਭਰੇ ਨਹੀਂ ਜਾ ਸਕਦੇ ਉਹ ਇਹਨਾਂ ਜ਼ਖਮਾਂ ਦੀ ਜਿਹੜੀ ਚੀਜ਼ ਹੈ ਜਿਹੜਾ ਦਰਦ ਹੈ ਉਹ ਦਰਦ ਅੱਜ ਵੀ ਸਾਰੀ ਸਿੱਖ ਕੌਮ ਹੰਡਾ ਰਹੀ ਹੈ ਪਰ ਉਸ ਸਮੇਂ ਤੋਂ ਲੈ ਕਰਕੇ ਹੁਣ ਤੱਕ ਲਗਾਤਾਰ ਸਿੱਖ ਸੰਘਰਸ਼ ਜਿਹੜਾ ਹੈ ਚੱਲ ਰਿਹਾ ਹੈ ਆਪਣੀ ਕੌਮ ਦੀ ਆਜ਼ਾਦੀ ਦੇ ਵਾਸਤੇ ਸੋ ਭਾਈ ਮਹਿੰਗਾ ਸਿੰਘ ਜੀ ਬੱਬਰ ਦੀ ਯਾਦ ਨੂੰ ਸਮਰਪਿਤ 31 ਮਈ ਨੂੰ ਸ਼੍ਰੀ ਖੰਡਪਾਠ ਸਾਹਿਬ ਗੁਰਦੁਆਰਾ ਬਾਬਾ ਟਲ ਰਾਏ ਸਾਹਿਬ ਵਿਖੇ ਰੱਖੇ ਜਾਣਗੇ ਜਿਨ੍ਹਾਂ ਦੇ ਭੋਗ 2 ਜੂਨ ਨੂੰ ਸਵੇਰੇ 7 ਵਜੇ ਗੁਰਦੁਆਰਾ ਬਾਬਾ ਟਲ ਰਾਏ ਸਾਹਿਬ ਵਿਖੇ ਪਾਏ ਜਾਣਗੇ ਉਪਰੰਤ ਕੀਰਤਨ ਹੋਵੇਗਾ ਅਤੇ ਬਾਅਦ ਦੇ ਵਿੱਚ ਸਾਰੀਆਂ ਸੰਗਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਗੀਆਂ ਉਥੇ ਅਰਦਾਸ ਬੇਨਤੀ ਕੀਤੀ ਜਾਵੇਗੀ ਸਮੂਹ ਸਿੰਘਾਂ ਦੀ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਜਿਹੜਾ ਹੈ ਅਸੀਂ ਹਰ ਸਾਲ ਪਹਿਲੀ ਜੂਨ ਨੂੰ ਮਨਾਉਂਦੇ ਹਾਂ ਲੇਕਿਨ ਕਿਉਂਕਿ ਪਹਿਲੀ ਜੂਨ ਨੂੰ ਇਸ ਵਾਰ 2024 ਨੂੰ ਪੂਰੇ ਪੰਜਾਬ ਦੇ ਵਿੱਚ ਵੋਟਾਂ ਪੈ ਰੀਆਂ ਨੇ ਸ਼ਹੀਦ ਪਰਿਵਾਰਾਂ ਦੇ ਨਾਲ ਸਲਾਮਸ਼ੁਦਾ ਕੀਤਾ ਮੇਰੇ ਨਾਲ ਭਾਈ ਸਤਨਾਮ ਸਿੰਘ ਜੀ ਖੰਡਾ ਪੰਜਾਬ ਪਿਆਰਿਆਂ ਚੋਂ ਭਾਈ महावीर ਸਿੰਘ ਜੀ ਸੁਲਤਾਨਵੰਦ ਡਾਕਟਰ ਸੁਖਦੇਵ ਸਿੰਘ ਜੀ ਬਾਬਾ ਅਤੇ ਸਾਡੇ ਨਾਲ ਨਰਿੰਦਰ ਸਿੰਘ ਜੀ ਗੇਲ ਭਾਈ ਰਕबीर ਸਿੰਘ ਜੀ ਪੁੱਤਰ ਜੋ ਕਿ ਜੱ태ਦਾਤ ਤੇਜਾ ਸਿੰਘ ਪੁੱਤਰ ਦੇ ਪੋਤਰੇ ਨੇ ਸਤਜੋਤ ਸਿੰਘ ਜੀ ਮੁੱਢਲ ਤੋਂ ਰਾਜ ਸਿੰਘ ਸੁਲਤਾਨਵੰਦ ਤੋਂ ਅਤੇ ਭਾਈ ਮਹੰਗਾ ਸਿੰਘ ਜੀ ਬਬਰ ਦੇ ਪਰਿਵਾਰ ਨਾਲ ਅਤੇ ਹੋਰ ਸ਼ਹੀਦ ਪਰਿਵਾਰਾਂ ਨਾਲ ਸਲਾਮਸ਼ੁਦਾ ਕਰਨ ਦੇ ਬਾਅਦ ਅਸੀਂ ਇਹ ਵਿਚਾਰ ਕੀਤਾ ਕਿਉਂਕਿ ਚੋਣਾ ਪਹਿਲੀ ਜੂਨ ਨੂੰ ਹੋਣੇ ਪੈਣੀਆਂ ਨੇ ਵੋਟਾਂ ਪੈਣੀਆਂ ਨੇ ਇਸ ਕਰਕੇ ਅਸੀਂ ਇੱਕ ਦਿਨ ਦਾ ਪ੍ਰੋਗਰਾਮ ਅੱਗੇ ਮੁਲਤਵੀ ਕਰਤਾ ਤੇ ਹੁਣ 31 ਮਈ ਨੂੰ ਅਖੰਡ ਪਾਠ ਸਾਹਿਬ ਸਵੇਰੇ ਰੱਖੇ ਜਾਣਗੇ ਜਿਹਦੇ ਭੋਗ 2 ਜੂਨ ਨੂੰ ਸਵੇਰੇ 7:00 ਵਜੇ ਗੁਰਦੁਆਰਾ ਬਾਬਾ ਅਟਲਰਾਜ ਸਾਹਿਬ ਵਿਖੇ ਪਾਏ ਜਾਣਗੇ ਅਸੀਂ ਸਾਰੇ ਸਮੂੱਚੀ ਜੱਤੇਦਾਰ ਹਵਾਰਾ ਕਮੇਟੀ ਅਤੇ ਬਾਕੀ ਚੱਤਕ ਪੰਥਕ ਜਥੇਬੰਦੀਆਂ ਸਾਡੇ ਨਾਲ ਪੰਜ ਪਿਆਰੇ ਵਿੱਚੋਂ ਭਾਈ ਸਤਨਾਮ ਸਿੰਘ ਖੰਡਾ ਸਮੁੱਚੇ ਰੂਪ ਵਿੱਚ ਸਾਂਝੀ ਅਪੀਲ ਕਰ ਰਹੇ ਆ ਕਿ ਸਮੂਹ ਸੰਗਤਾਂ ਜਿਹੜੀਆਂ ਨੇ ਜਥੇਬੰਦੀਆਂ ਜਿਹੜੀਆਂ ਨੇ ਉਹ 2 ਜੂਨ ਨੂੰ ਸਵੇਰੇ 7 ਵਜੇ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਪਹੁੰਚ ਕੇ ਸ਼ਹੀਦ ਸਿੰਘਾਂ ਦੀ ਅਰਦਾਸ ਤੇ ਵਿੱਚ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਮੈਂ ਬੇਨਤੀ ਕਰਦੇ ਆ ਕਿ ਅਸੀਂ ਇਨ੍ਹਾਂ ਸ਼ਹਾਤਾਂ ਤੋਂ ਜਿਹੜਾ ਹੈ ਸਬਕ ਵੀ ਸਿੱਖਣਾ ਹੈ ਲੈਸਨ ਸਿੱਖਣਾ ਹੈ ਹੋਰ ਇੱਕ ਮੈਸੇਜ ਲੈ ਕੇ ਜਾਣਾ ਹੈ ਘਰੋ ਘਰੀ ਕਿ ਜਿਹੜਾ ਕਾਰਜ ਇਨ੍ਹਾਂ ਸ਼ਹੀਦ ਸਿੰਘਾਂ ਨੇ ਅਰੰਭਿਆ ਸੀਗਾ ਉਸ ਕਾਰਜ ਦੀ ਪੂਰਤੀ ਵਾਸਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੌਮੀ ਘਰ ਦੀ ਪ੍ਰਾਪਤੀ ਵਾਸਤੇ ਅਸੀਂ ਆਪਣੀ ਦ੍ਰਿੜਤਾ ਤੇ ਵਚਨਬੱਧਤਾ ਨਿਭਾਉਂਦੇ ਰਹਿਣਾ ਹੈ ਮੈਂ ਦੋ ਮਿੰਟ ਲਈ ਬੇਨਤੀ ਕਰਾਂਗਾ ਭਾਈ ਸਤਨਾਮ ਸਿੰਘ ਜੀ ਖੰਡਾ ਆਪਾਂ ਪਿਆਰੇ ਚੋਂ ਉਹ ਵੀ ਸੰਗਤਾਂ ਦੇ ਨਾਲ ਸੰਬੋਧਨ ਕਰਨ। ਪ੍ਰੋਫੈਸਰ ਸਾਹਿਬ ਤੁਸੀਂ ਮੰਗ ਪੱਤਰ ਦਿੱਤਾ ਸੀ ਐਸਜੀਪੀਸੀ ਨੂੰ ਕਿ ਜਿਹੜਾ 6 ਜੂਨ ਦਾ ਦਿਹਾੜਾ ਹੈ ਉਹ ਸਾਰਾ ਦਿਨ ਉਹਦੇ ਸਮਾਰਕਨ ਚੱਲਦੇ ਰਹਿਣ। ਕੀ ਆਉਟਪੁੱਟ ਮਿਲੀ ਹੈ ਹੁਣ ਤੱਕ? ਅਜੇ ਤੱਕ ਜੀ ਉਹ ਜਿਹੜੀ ਮੰਗ ਪੱਤਰ ਦਿੱਤਾ ਸੀਗਾ ਕਿ ਕੌਮੀ ਪੱਧਰ ਤੇ ਉੱਤੇ ਇਹ ਤਲੁਕਾਰਾ ਦਾ ਦਿਹਾੜਾ ਮਨਾਇਆ ਜਾਵੇ। ਤੇ ਮੈਂ ਖ਼ਬਰਾਂ ਤੇ ਰਹੀ ਪਤਾ ਲੱਗਿਆ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਕੌਮੀ ਤੌਰ ਤੇ ਮਨਾਇਆ ਜਾਵੇਗਾ ਲੇਕਿਨ ਅਜੇ ਸਾਡੇ ਨਾਲ ਉਹਨਾਂ ਨੇ ਕਿਸੇ ਪ੍ਰਕਾਰ ਦਾ ਕੋਈ ਵੀ ਰابطਾ ਕਾਇਮ ਨਹੀਂ ਕੀਤਾ ਜਿਸ ਲੋ ਰابطਾ ਕਾਇਮ ਕਰਨਗੇ ਫਿਰ ਸੰਗਤਾਂ ਦੇ ਨਾਲ ਸੇ ਖੁਲਾਸਾ ਕਰਨਗੇ ਤੇ ਮੈਂ ਭਾਈ ਸਤਨਾਮ ਸਿੰਘ ਖੰਡਾ ਜੀ ਨੂੰ ਬੇਨਤੀ ਕਰਾਂਗਾ ਕਿਉਂਕਿ ਇਹ ਸ਼ੁਰੂ ਤੋਂ ਹੀ ਸਾਡੇ ਨਾਲ ਇਹ ਭਾਈ ਮਹੰਗਾ ਸਿੰਘ ਜੀ ਬਬਰ ਦੀ ਵਰਸੀ ਮਨਾਉਣ ਵੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਪਏ ਨੇ ਤੋ ਬੈਂਤੀ ਹੈ ਭਾਈ ਸਤਨਾਮ ਸਿੰਘ ਜੀ ਕੰਡਾ ਵਾਹ ਕਿ ਪ੍ਰੋਫੈਸਰ ਬਲਜਿੰਦਰ ਸਿੰਘ ਜੀ ਤੁਹਾਨੂੰ ਸਾਰਾ ਕੁਝ ਦੱਸ ਚੁੱਕੇ ਨੇ ਇਹ ਜਿਹੜਾ ਸਮਾਗਮ ਹੈ ਪਹਿਲਾਂ 1 ਜੂਨ ਨੂੰ ਮਨਾਇਆ ਜਾਣਾ ਸੀ ਹੁਣ 2 ਉਹਦੇ ਬਾਰੇ ਇਹਨਾਂ ਨੇ ਦੱਸਿਆ ਕਿ 2 ਤਰੀਕ ਨੂੰ ਕਰਨਾ ਇਹ ਅਸੀਂ 2016 ਤੋਂ ਸ਼ੁਰੂਆਤ ਕੀਤੀ ਸੀ 2016 ਤੋਂ ਲੈ ਕੇ ਅੱਜ ਤੱਕ ਅਸੀਂ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੁੰਦੇ ਆ ਤੇ ਬਿਲਕੁਲ ਪੀਸ ਫਰ ਨਹੀਂ ਜਾ ਕੇ ਉੱਥੇ ਸਾਰਾ ਜਿਹੜਾ ਕੰਮ ਕਰਦੇ ਆ ਸਤਨਾਵ ਵਿਗਰੂ ਦਾ ਜਾਪ ਕਰਦੇ ਹੋਏ ਅਸੀਂ ਕਾਲਤਾ ਸਾਹਿਬ ਪਹੁੰਚਦੇ ਉੱਥੇ ਅਰਦਾਸ ਕਰੀਦੀਏ ਸੰਗਾਂ ਦੀ ਚੜ੍ਹਦੀ ਕਲਾ ਵਾਸਤੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਪਰ ਕੁਝ ਸਮੇਂ ਤੋਂ ਅਸੀਂ ਤਿੰਨ ਸਾਲਾਂ ਤੋਂ ਉਹਨਾਂ ਦੇ ਪਰਿਵਾਰ ਵੱਲੋਂ ਵੀ ਭਾਈ ਮਹਿੰਗਾ ਸਿੰਘ ਬੱਬਰ ਵੱਲੋਂ ਦੇ ਪਰਿਵਾਰ ਵੱਲੋਂ ਤੇ ਹੋਰ ਨਸ ਸਿਖਾ ਵੱਲੋਂ ਵੀ ਖੰਡ ਪਾਟਾ ਹੋਣਾ ਚਾਹੀਦਾ ਫਿਰ ਤਿੰਨ ਚਾਰ ਸਾਲ ਤੋਂ ਉੱਥੇ ਖੰਡ ਪਾਟਾ ਸਾਹਿਬ ਹੁੰਦਾ ਹੈ ਇਸ ਤੋਂ ਇਲਾਵਾ ਕੌਮੀ ਕੌਮੀਅਤ ਤੌਰ ਤੇ ਇਹ ਜਿਹੜਾ ਤੀਸਰਾ ਖੱਲੂ ਘਾਰਾ ਇਹਨੂੰ ਮਨਾਉਣ ਵਾਸਤੇ ਹਰ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਵੀ ਹੋਣਾ ਚਾਹੀਦਾ ਹੈ 5 ਤਰੀਕ ਦੀ ਰਾਤ ਨੂੰ ਅਸੀਂ ਸultanpur ਪਿੰਡ ਦੇ ਵਿੱਚ ਕਿਉਂਕਿ ਉਸ ਪਿੰਡ ਦੇ ਵਿੱਚ ਲਗਭਗ 50 ਸਿੰਘ ਸ਼ਹੀਦ ਹੋਏ ਹੁਣ ਤੱਕ ਦੇ ਸੰਘਰਸ਼ ਦੇ ਵਿੱਚ ਤੇ ਬਹੁਤ ਸਾਰੇ ਉਸ ਵੇਲੇ ਵੀ 1984 ਵਿੱਚ ਵੀ ਉਹ ਸ਼ਹੀਦ ਹੋਏ ਸਨ ਪਰ ਉਹਨਾਂ ਸਾਰਿਆਂ ਦਾ ਵੀ ਅਸੀਂ ਜੀ ਆਇਆਂ ਕਹਿਣ ਵਾਸਤੇ ਉੱਥੇ ਅਟਾਰੀ ਸਭ ਵਿਖੇ ਵੀ ਇਹ ਪ੍ਰੋਗਰਾਮ ਜਿਹੜਾ ਵਾ 5 ਤਰੀਕ ਸ਼ਾਮ ਦੇ ਵਿੱਚ ਸੋਰਾ ਰਾਜ ਸਾਹਿਬ ਦੇ ਪਾਠ ਤੋਂ ਸ਼ੁਰੂਆਤ ਹੋਏਗਾ 2 ਘੰਟੇ ਵਾਸਤੇ ਇਸੇ ਤਰ੍ਹਾਂ ਪ੍ਰਾਤਨ ਦੀ ਤਮਾ ਦਾ ਜਤਰਾ ਅਸੀਂ ਕਰਦੇ ਹਾਂ ਅਕਾਲ ਤਖ਼ਤ ਸਾਹਿਬ ਵਾਸਤੇ ਆਣ ਕੇ ਅਰਦਾਸ ਕਰਾਂਗੇ ਸੱਚੇ ਪਾਤਸ਼ਾਹ ਕਿਰਪਾ ਕਰੋ ਰਹਿਮਤ ਕਰੋ ਜਿਹੜੇ ਸਿੰਘ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਔਰ ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਹੋਏ ਇਕੱਤਰ ਮਿਲਵ ਮੇਰੇ ਭਾਈ ਦੁਬਤਾ ਦੂਰ ਕਰੋ ਲਿਬਲਾਏ ਇਸ ਮੂਕ ਹੁਕਮ ਅਨੁਸਾਰ ਅਸੀਂ ਚਰਨ ਦਾ ਜਲ ਯਤਨ ਕਰੀਏ ਕਿਉਂਕਿ ਜਿਹੜੇ ਕੌਮੀ ਇਤਿਹਾਸ ਦੇ ਤੌਰ ਤੇ ਜਿਹੜੇ ਕੌਮੀ ਇਤਿਹਾਸ ਨੇ ਉਹਨਾਂ ਦਾ ਜਿਹੜਾ ਅਸੀਂ ਜਿਹੜਾ ਗੁਰਪੁਰਬ ਮਨਾਉਂਦੇ ਆ ਜਾਂ ਉਹਨਾਂ ਦਾ ਅਸੀਂ ਦਿਹਾੜਾ ਮਨਾਉਂਦੇ ਆ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ ਕਿਉਂਕਿ ਸ਼ਹੀਦ ਸਾਰਿਆਂ ਦੇ ਇਕੱਠੇ ਹੁੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ